ਆਹ ਮੁੰਡਾ ਜਿੱਥੇ ਜਾਂਦਾ ਬਾਜੀ ਮਾਰ ਕੇ ਆਉਂਦਾ ਬਾਬੇ। ਤਿੰਨ ਕੱਟੇ ਲੈ ਕੇ ਆਇਆ, ਤਿੰਨਾਂ ਨੇ ਨੰਬਰ ਚੱਕਿਆ। ਪਿਛਲੇ ਮੇਲਿਆਂ 'ਚ ਵੀ ਮੈਨੂੰ ਲੱਗਦਾ ਆਪਣਾ ਰਿਕਾਰਡ ਬੋਲਦਾ ਹਨਾ।
ਸਾਰਾ ਹੀ, ਹਾਂਜੀ।
ਪਿਛਲੇ ਮੇਲੇ ਵੀ ਆਹ ਕਿਹੜੇ ਨੰਬਰ ਤੇ ਆਏ, ਕਿਹੜੇ ਤੇ ਆਏ ਪਿਛਲੇ?
ਚੈਂਪੀਅਨ ਬਣਿਆ ਸੀਗਾ ਖੀਰੀ ਕੈਟਾਗਰੀ ਚ।
ਖੀਰੀ ਕੈਟਾਗਰੀ 'ਚ। ਸਾਰੀ ਡਿਟੇਲ ਬਾਈ ਬਣੇ ਆਪ ਹੀ ਦੱਸ ਦੇ, ਬੜੇ ਸਵਾਲ ਜੇ ਨਹੀਂ ਅਸੀਂ ਕਰਦੇ।
ਅ ਵੀਰ ਜੀ, ਮੈਂ ਪਿੰਡ ਫਤਿਹਪੁਰ ਜੱਟਾਂ, ਜ਼ਿਲ੍ਹਾ ਮੋਹਾਲੀ।
ਠੀਕ ਆ ਬਾਈ।
ਆਹ ਅਜੂਬੇ ਸਾਨ ਦਾ ਡਾਇਰੈਕਟ ਬੱਚਾ ਜੀ।
ਇਹ ਹਾਂ,
ਹਾਂਜੀ, ਇਹ ਜੀ ਉਮਰ ਇਹਦੀ ਹੈਗੀ ਤਿੰਨ ਸਾਲ ਦੀ ਹੁਣ।
ਤਿੰਨ ਸਾਲ ਦਾ।
ਕੋਟਲੇ ਮੇਲੇ ਦੇ ਦੂਜੇ ਨੰਬਰ ਤੇ ਲੱਗਿਆ ਵੱਡੇ ਸਾਨਾਂ 'ਚ, ਜਿਹੜੇ ਪੂਰੇ ਦੰਦ ਵਾਲੇ ਨੇ ਜੀ।
ਠੀਕ ਆ ਬਾਈ। ਹੂੰ।
ਤੇ ਐਤਕੀ ਮੰਨ ਲਓ ਚੌਗੇ ਤੇ ਪਾਇਆ ਸੀਗਾ ਆਪਾਂ ਨੇ, ਇੱਥੇ ਚੈਂਪੀਅਨ ਬਣਿਆ ਜੀ, ਫਸਟ ਆ ਗਿਆ ਜੀ।
ਅੱਛਾ, ਇੱਥੇ ਫਸਟ ਆ ਗਿਆ। ਪਿਛਲੀ ਵਾਰ ਖੀਰਿਆਂ 'ਚ ਫਸਟ ਸੀ ਇਹ।
ਖੀਰੀ ਵਰਕ, ਹਾਂਜੀ, ਖੀਰਿਆਂ 'ਚ ਫਸਟ ਸੀ।
ਠੀਕ ਆ। ਅਜੂਬੇ ਦਾ ਇਹ ਬੱਚਾ ਹੈਗਾ।
ਅਜੂਬੇ ਦਾ ਡਾਇਰੈਕਟ ਬੱਚਾ ਜੀ।
ਤੇ ਬਾਈ ਇਹਦੇ ਸੀਮਨ ਕਰਾ ਲਏ ਤਿਆਰ,
ਇਹਦੇ ਸੀਮਨ ਆਪਣੇ ਕੋਲ ਹੈਗੇ ਨੇ, ਇੱਥੇ ਵੀ, ਘਰੇ ਵੀ, ਇਹ ਬੱਚੇ ਵੀ ਆ ਗਏ ਇਹਦੇ।
ਬੱਚੇ ਵੀ ਆ ਗਏ।
ਹਾਂ, ਬੱਚੇ ਵੀ ਆ ਗਏ।
ਠੀਕ ਆ, ਠੀਕ ਆ।
ਕਿੰਨੇ ਮੇਲਿਆਂ ਦਾ ਚੈਂਪੀਅਨ ਹੈ ਇਹ?
ਆ ਮੰਨ ਲਓ ਪਿਛਲੇ ਸਾਲ ਇੱਥੇ ਵੀ ਚੈਂਪੀਅਨ ਹੋਇਆ ਸੀ ਤੇ ਕੋਟਲੇ ਵੀ ਹੁਣ ਚੈਂਪੀਅਨ ਹੋਇਆ ਵੱਡੇ ਸਾਨਾਂ 'ਚ, ਤੇ ਹੁਣ ਇੱਥੇ ਚੈਂਪੀਅਨ ਹੈ ਜੀ।
ਠੀਕ ਹੈ। ਤਿੰਨ ਮੇਲੇ ਜਿੱਤ ਗਿਆ।
ਤਿੰਨ ਮੇਲੇ ਜਿੱਤ ਗਏ ਜੀ
ਕਿੰਨਾ ਟਾਈਮ ਹੋ ਗਿਆ ਵੀਰ ਜੀ ਮੇਲੇ ਕੰਪੀਟੀਸ਼ਨ ਲੜਦੇ ਨੂੰ ਆਪਾਂ ਨੂੰ?
ਠੀਕ ਹੈ ਜੀ।
ਦੋ ਹਜ਼ਾਰ ਪੰਦਰਾਂ ਤੋਂ।
ਦੋ ਹਜ਼ਾਰ ਪੰਦਰਾਂ ਤੋਂ ਲੱਗੇ ਹੋ।
ਹਾਂਜੀ
ਲਓ ਵੀ ਸੱਜਣੋ, ਮਿਹਨਤ ਆ ਹਨਾ ਬਾਈ ਜੀ।
ਬਾਲੀ ਬਾਲੀ ਜ਼ੀਰੋ ਤੋਂ ਕੰਮ ਚੱਕਿਆ ਸੀ ਨਾ ਤੂੰ ਬਾਈ।
ਹਾਂਜੀ ਹਾਂ ਵੀਰੇ, ਹਾਂਜੀ
ਬਾਈ ਜਮਾ ਇਹਨੂੰ ਛੋਟੇ ਬੱਚਿਆਂ ਵਾਂਗੂ ਪਾਲਿਆ ਸੀ ਯਾਰ ਜਦੋਂ ਬਾਈ ਨੇ ਪਹਿਲਾ ਮੇਲਾ ਪਿਛਲੀ ਵਾਰ ਆਪਾਂ ਉੱਥੇ ਮਿਲੇ ਸੀ ਪਰਲੇ ਪਾਸੇ ਹਨਾ।
ਹਾਂਜੀ ਹਾਂਜੀ ਹਾਂ, ਪਰਲੇ ਪਾਸੇ ਮਿਲੇ ਸੀ ਵੀਰੇ।
ਹਾਂ, ਤੇ ਆਹ ਕਿਹੜੇ ਦਾ ਬੱਚਾ ਹੈਗਾ?
ਆ ਜੁੱਬੇ ਸਾਨ ਦੇ ਆ ਬਾਈ ਸਾਰੇ ਇੱਥੇ, ਸਾਰੇ ਜੁੱਬੇ ਦੇ ਨੇ ਇੱਥੇ।
ਤਿੰਨੇ ਅਜੂਬੇ ਦੇ ਆ। ਅਜੂਬੇ ਦਾ ਵਾਲਾ ਫੈਨ ਆ ਬਾਈ। ਠੀਕ ਹੈ।
ਹਾਂਜੀ,
ਹੂੰ।
ਤੇ ਬਈ ਉਹ ਕਿੰਨੇ ਨੰਬਰ ਤੇ ਆਇਆ?
ਉਹ ਛੇਵੇਂ ਤੇ ਆਇਆ ਜੀ, ਅਠਾਰਾਂ ਉੱਨੀ ਕਿਲੋ ਵੀਰੇ।
ਉਹ ਦੁੱਧ ਆ ਫਿਰ ਅਠਾਰਾਂ ਉੱਨੀ ਕਿਲੋ ਆ।
ਹਾਂਜੀ, ਮਾਂ ਬਾਰੇ ਪਤਾ ਨਹੀਂ ਹੈ ਵੀਰੇ, ਪੁਰਾਣੀ ਮੱਝ ਹੈ ਤੇ ਪਿਓ ਮੰਨ ਲਓ ਪਿਓ ਉਦੋਂ ਡਾਇਰੈਕਟ ਕ੍ਰਾਸ ਕਰਾਈ ਸੀ, ਉਹਦਾ ਬੱਚਾ ਜੀ ਆ।
ਮਾਂ ਕਿਹੜੇ ਬੋਲਦੀ ਆ ਕਿਆ ਨਹੀਂ ਪਤਾ, ਕੋਈ ਪੁਰਾਣੀ ਮੱਝ ਆ। ਅੱਛਾ, ਜਿਹੜੀ ਇਹਦੀ ਮਾਂ ਅਜੂਬੇ ਤੋਂ ਉਹ ਤੋਂ ਡਾਇਰੈਕਟ ਕ੍ਰਾਸਿੰਗ ਸੀਗੀ।
ਹਾਂਜੀ, ਉਹ ਫਿਰੋਜ਼ਪੁਰ ਹੀ ਹੈ ਇਹਦੀ ਮਾਂ ਜੀ।
ਠੀਕ ਆ, ਠੀਕ ਆ, ਠੀਕ ਆ ਯਾਰ।
ਹਾਂਜੀ ਹਾਂਜੀ। ਆ ਬਾਈ ਲਾਡੀ ਤੋਂ ਤੇ ਲਾਡੀ ਬਾਈ ਨੇ ਤੇ ਭਿੰਦਾ ਬੁਈਆਂ ਵਾਲਾ ਪ੍ਰਵਿੰਦਰ ਗਿੱਲ
ਆਹ ਦੇਖ।
ਠੀਕ ਹੈ,
ਤੇ ਆਪਣਾ ਵੀਰ ਆਪਣਾ ਬੱਬਲਪ੍ਰੀਤ, ਉਹਨਾਂ ਤੋਂ ਆਪਾਂ ਨੇ ਲਿਆ ਸੀਗਾ ਜੀ।
ਤੇ ਠੀਕ, ਤੇ ਘਰੇ ਕਿੰਨੇ ਕੁ ਪਸ਼ੂ ਆ ਬਾਈ ਕੋਲੇ? ਘਰੇ ਕਿੰਨੇ ਕੁ ਜਾਨਵਰ ਆ?
ਘਰੇ ਹੈਗੇ ਅੱਸੀ ਤੋਂ ਪਚਾਸੀ ਪਸ਼ੂ ਜੀ।
ਅੱਸੀ ਪਚਾਸੀ ਆ।
ਹਾਂਜੀ ਹਾਂਜੀ।
ਨੀਲੀ ਰਾਵੀ ਤੇ ਕੰਮ ਆ ਕਿ ਮੋਹਰਾ ਚ ਵੀ ਹੱਥ?
ਤੇ ਪਹਿਲਾਂ ਗ੍ਰੇਡ ਪਹਿਲਾਂ ਗ੍ਰੇਡਡ ਸੀਗਾ ਜੀ,
ਠੀਕ ਹੈ ਜੀ।
ਅਰਜੀ ਖੜੀ ਕੋਈ ਨਾ ਕੋਈ।
ਤੇ ਤੇ ਹੁਣ ਜੀ ਨੀਲੀ ਤੇ ਫੋਕਸ ਹੈ ਪੂਰਾ ਜੀ ਦੋ ਹਜ਼ਾਰ ਪੰਦਰਾਂ ਤੋਂ ਜੀ।
ਹੁਣ ਸਾਰਾ ਨੀਲੀ ਤੇ ਹੀ ਆ ਬਾਈ।
ਠੀਕ ਹੈ ਜੀ,
ਨੀਲੀ ਤੇ ਤਾਂ ਹੁਣ ਇੰਨਾ ਖਿੱਚਾ ਨਾ, ਮੈਂ ਕਹਿਣਾ ਜੇ ਕੋਈ ਨੀਲੀ ਦੀਆਂ ਵਿੱਚ ਬਥੇਰੇ ਲੁੱਟ ਵੀ ਜਾਂਦੇ ਆ, ਡੱਬ ਖੜਬੀਆਂ ਵੇਚ ਦਿੰਦੇ ਆ, ਉਹਨਾਂ ਤੋਂ ਮੇਰੇ ਵੀਰ ਬਚਿਆ ਕਰੋ।
ਨੱਕ ਮਾ ਤੇ ਰੱਸਾ ਕੱਢ ਦੇ।
ਆਪਾਂ ਤਾਂ ਹਰ ਵੀਡੀਓ 'ਚ ਕਹਿ ਦਿੰਨੇ ਆ।
ਸਹੀ ਗੱਲ ਹੈ।
ਜਿਹੜੀਆਂ ਨਿਸ਼ਾਨੀਆਂ ਤੁਹਾਡੇ ਸਾਹਮਣੇ ਖੜਾ ਯਾਰ, ਜਿਹੜੀ ਚੀਜ਼ ਆ, ਕੀ ਇਹਦੀਆਂ ਨਿਸ਼ਾਨੀਆਂ ਕਿਹੜੇ ਪੱਖਾਂ ਤੋਂ ਇਹ ਫਸਟ ਆਇਆ, ਇਹੋ ਜਿਹਾ ਪਸ਼ੂ ਦੇਖ ਕੇ ਬਾਈ ਬਣੇ ਲੈ ਲਿਆ ਕਰੋ। ਹੁਣ ਮੇਲਿਆਂ ਦਾ ਚੱਲੀ ਜਾਂਦਾ ਸੀਜ਼ਨ, ਵੀਹ ਵੀਹ ਕਿਲੋ ਵਾਲੀਆਂ ਦਾ ਕੱਟੀਆਂ ਵੀ ਵਿਕਾਊ ਹੋਣਗੀਆਂ, ਕੱਟੇ ਵੀ ਵਿਕਾਊ ਹੋਣਗੇ। ਉੱਥੇ ਆ ਕੇ ਨਾ ਮੇਰਾ ਭਰਾ ਨਾਮਾ ਕੋਈ ਫਸ ਜਾਓ, ਇਹੋ ਜਿਹੇ ਭਰਾਵਾਂ ਨਾਲ ਟੱਚ ਚ ਰਹੋ, ਰਾਏ ਬਾੜੀ ਚੰਗੇ ਬੰਦੇ ਦੀ ਲੈ ਕੇ ਫੇਰ ਉਹ ਕਰਿਓ। ਸ਼ੌਂਕ ਹੁੰਦਾ ਬੰਦੇ ਨੂੰ ਕਈ ਵਾਰੀ, ਬਾਹਲੇ ਲੋਟੂ ਬਹੁਤ ਬੈਠੇ ਆ ਬਾਈ।
ਬਹੁਤ ਅੱਛਾ।
ਠੀਕ ਆ, ਹਰੇਕ ਦੀ ਮੱਝ ਹੁਣ ਵੀਹ ਕਿਲੋ ਕੱਟੀਆਂ ਕੱਟੇ ਬਾਹਲੇ ਵਿਕਾਊ ਹੋਣਗੇ, ਉਹਨਾਂ ਤੋਂ ਥੋੜਾ ਜਿਹਾ ਬਚ ਜਿਓ ਤੇ ਮੇਲਿਆਂ 'ਚ ਆਓ, ਕੁਝ ਸਿੱਖੋ, ਫੇਰ ਹੀ ਬੰਦਾ ਅੱਗੇ ਆ ਕੇ ਇਹੋ ਜਿਹੇ ਮੇਲਿਆਂ 'ਚ ਖੜ ਜਾਂਦਾ। ਬਾਕੀ ਬਾਈ ਦੀ ਮਿਹਨਤ ਆ, ਤਿੰਨ ਕੱਟੇ ਲਿਆਇਆ, ਤਿੰਨੇ ਵਿਨਰ ਆਏ। ਬਹੁਤ ਬਹੁਤ ਮੁਬਾਰਕਾਂ ਬਾਈ।
ਬਾਈ ਬਾਕੀ ਬਹੁਤ
ਠੀਕ ਹੈ ਵੀਰੇ।
ਓਕੇ ਵੀਰੇ, ਧੰਨਵਾਦ।
ਕੁਝ ਮਿਲਦਾ ਸਿੱਖਣ ਨੂੰ ਮੇਲੇ ਚੋਂ। ਜੇ ਤੁਸੀਂ ਮੇਲੇ ਤੇ ਆਉਂਦੇ ਹੋ, ਤੁਹਾਨੂੰ ਬਹੁਤ ਗੱਲਾਂ ਸਿੱਖਣ ਨੂੰ ਮਿਲਦੀਆਂ।